ਜੇ ਲੋਕੋ, ਬੇੜਾ ਗਰਕ ਹੋ ਗਿਆ ਜੇ ਪੰਜਾਬ ਦਾ। ਉਹ ਦੋ ਭੈਣਾਂ ਐਕਟਿਵਾ 'ਤੇ ਸੀ ਵਿਚਾਰੀਆਂ, ਤੇ ਦੋ ਪਲਸਰ 'ਤੇ ਮੋਟਰਸਾਈਕਲ 'ਤੇ ਆਏ ਆ। ਇਹ ਅੰਮ੍ਰਿਤਸਰ ਦੀ ਘਟਨਾ ਕੱਲ੍ਹ ਦੀ 3:30 ਵਜੇ ਦੀ। ਤੇ ਉਹਦੇ ਗਲ 'ਚ ਚੈਨੀ ਸੀ ਵਿਚਾਰੀ ਦੇ, ਭੈਣ ਦੇ, ਉਹ ਲਾਹ ਕੇ ਤੇ ਫਰਾਰ ਹੋ ਗਏ ਗਾਂਹ ਚਾਟੀਵਿੰਡ ਵਾਲੇ ਪੁਲ, ਅੰਮ੍ਰਿਤਸਰ ਜਿਹੜਾ ਤਰਨ ਤਾਰਨ ਨੂੰ ਆਉਂਦਾ ਵਾ। ਤੇ ਇੱਥੇ ਬਹੁਤ ਜ਼ਿਆਦੀਆਂ ਲੁੱਟਾਂ ਖੋਹਾਂ ਹੁੰਦੀਆਂ ਜੀ। ਇੱਥੇ ਆਪਣਾ ਫੋਨ ਜਿਹੜਾ ਵਾ, ਫੋਨ ਵੀ ਬਚਾ ਕੇ ਰੱਖਿਓ। ਇਹ ਨਾ ਕੋਈ ਪ੍ਰਸ਼ਾਸਨ ਵੀ ਨਹੀਂ ਕੁਝ ਕਰਦਾ, ਕੁਛ ਵੀ ਨਹੀਂ ਕਰਦੇ। ਤੇ ਆਹ ਦੇਖੋ, ਦੋ ਭੈਣਾਂ, ਐਕਟਿਵਾ ਵਿਚਾਰੀ ਡਿੱਗੀ ਪਈ ਉਹਨਾਂ ਦੀ ਵਿਚਾਰੀਆਂ ਦੀ। ਉਹ ਛੋਟਾ ਜਿਹਾ ਕੋਈ ਟੁਕੜਾ ਜਦੋਂ ਲਾਹ ਕੇ ਖੜਿਆ, ਉਦੋਂ ਕੋਈ ਸ਼ਾਇਦ ਮਿਲਿਆ ਮੇਰੀ ਭੈਣ ਨੂੰ। ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ ਪੰਜਾਬ ਦੇ। ਮਾਨ ਸਾਹਿਬ, ਭਗਵੰਤ ਮਾਨ ਨੂੰ ਕਿਸ ਤਰ੍ਹਾਂ ਮਾਨ, ਮੇਰੀ ਰੂਹ ਨਹੀਂ ਕਰਦੀ ਯਾਰ ਭਗਵੰਤ ਮਾਨ ਨੂੰ ਵੀ ਮਾਨ ਸਾਹਿਬ ਕਹਿ ਦਈਏ। ਯਾਰ, ਤੇਰੇ 'ਤੇ ਐਡਾ ਵੱਡਾ ਮਾਣ ਆ, ਤੂੰ ਪੰਜਾਬ ਦਾ CM ਆ, ਹੈਂ, ਦੁਨੀਆ ਨੂੰ ਤੇਰੇ 'ਤੇ ਕਿੰਨਾ ਮਾਣ ਸੀ, ਤੂੰ ਤੇ ਮਾਣ ਹੀ ਤੋੜ ਕੇ ਰੱਖਤਾ ਯਾਰ ਮਾਨਾ। ਜਾ ਯਾਰ, ਕੁਝ ਨਹੀਂ ਕਹਿਣ ਨੂੰ ਜੀਅ ਕਰਦਾ। ਬੇੜਾ ਗਰਕ ਹੋ ਗਿਆ ਦੁਨੀਆ ਦਾ, ਅੰਤ ਆ ਗਿਆ। ਜੇ ਪੁਲਿਸ ਮੁਲਾਜ਼ਮ ਆ, ਪ੍ਰਸ਼ਾਸਨ ਆ, ਇਹ ਨਹੀਂ ਬੰਦੇ ਜੇ ਫੜੇ ਜਾਂਦੇ ਆ, ਉਂਝ ਛੱਡ ਦਿੰਦੇ, ਪਤਾ ਨਹੀਂ ਇਹ ਡਰਦੇ ਆ ਖਣੀ ਚੋਰਾਂ ਤੋਂ, ਕੀ ਚੱਕਰ ਆ, ਹੈਂ। ਤੇ ਉਹੀ ਤਾਂ ਆਖਿਆ ਵੀ ਇੱਥੇ ਖਾਲਸੇ ਦਾ ਰਾਜ ਹੋਵੇ ਤੇ ਕਿਸੇ ਦੀ ਕੀ ਮਜਾਲ ਆ ਵੀ ਕੋਈ ਇਸ ਤਰ੍ਹਾਂ ਚੋਰੀ ਵੀ ਕਰ ਲੇ। ਹਾਲਾਤ ਮਾੜੇ ਹੋ ਗਏ ਆ। ਮੈਂ ਤਾਂ ਕਹਿੰਦਾ ਖਾਲਸਾ ਰਾਜ ਆਵੇ ਤੇ ਫੇਰ ਹੀ ਕੁਝ ਨਾ ਕੁਝ ਹੋਣਾ ਜੇ, ਨਹੀਂ ਤਾਂ ਨਹੀਂ ਹੋਣਾ। ਆਵੇ ਮੁਲਾਜ਼ਮ ਆਇਆ ਇੱਕ ਹੁਣ। ਤੇ ਬਹੁਤ ਜ਼ਿਆਦਾ ਇਹਨਾਂ ਮਾੜੇ ਹਾਲਾਤ ਜੇ ਭਾਊ, ਆਪਣਾ ਆਪ ਬਚਾ ਲਓ। ਭੈਣੋ ਮੇਰੀਓ, ਸੋਨਾ ਨਾ ਪਾਇਆ ਕਰੋ, ਕੁਝ ਨਾ ਪਾਇਆ ਕਰੋ, ਸਿੰਪਲ ਰਹੋ ਆਪਣਾ। ਤੁਸੀਂ ਇਹ ਦੇਖ ਕੇ ਚੱਲੋ ਜਦੋਂ ਵੀ ਘਰੋਂ ਤੁਰਨਾ ਵੀ ਸਾਨੂੰ ਕਿਤੇ ਵੀ ਕੁਝ ਵੀ ਕਰ ਸਕਦੇ ਹੈ। ਇਹ ਬੰਦੇ ਨੂੰ ਮਾਰ ਕੇ ਤੇ ਜਿਸ ਤਰ੍ਹਾਂ ਕੁੱਤੇ ਦੀ ਕਦਰ ਹੁੰਦੀ ਹੈ ਨਾ, ਬੰਦੇ ਨੂੰ ਉਸ ਤਰ੍ਹਾਂ ਹੀ ਇਹ ਇੱਕ ਹਿਸਾਬ ਦਾ ਸੁੱਟ ਦਿੰਦੇ ਆ। ਕੋਈ ਕਦਰ ਕੁਦਰ ਨਹੀਂ ਕਿਸੇ ਦੀ ਵੀ ਹੈਗੀ। ਬੰਦਾ ਕਤਲ ਵੀ ਹੋ ਜੇ, ਕੁਝ ਬਣਦਾ ਜੀ? ਕੁਝ ਨਹੀਂ ਬਣਦਾ। ਇੱਥੇ ਆਪਣੀ ਸੇਫਟੀ ਆਪ ਰੱਖੋ ਜੇ ਪੰਜਾਬ ਦੇ ਵਿੱਚ ਰਹਿਣਾ ਤੇ।
ਕੋਈ ਫਾਇਦਾ ਨਹੀਂ ਹੈ ਇੱਥੇ। ਬਾਹਰ ਵੀ ਦੁਨੀਆ ਤੁਰੀ ਜਾਂਦੀ, ਬਾਹਰ ਵੀ ਪਰ ਇਹੀ ਹਾਲਾਤ ਆ, ਬਾਹਰ ਬੂਹਰ ਨਹੀਂ, ਇੱਥੇ ਹੀ ਆਪਣਾ ਆਪੋ ਆਪਣੇ ਸ਼ਸਤਰ ਕੋਲ ਰੱਖੋ। ਅਤੇ ਇੱਕ ਸਰਕਾਰ ਨੂੰ ਬੇਨਤੀ ਆ ਕਿ ਹਰ ਕਿਸੇ ਨੂੰ ਲਾਇਸੈਂਸ ਹਥਿਆਰ, ਲਾਇਸੈਂਸੀ ਹਥਿਆਰ, ਉਹ ਵੀ ਘੱਟੋ ਘੱਟ 15-20 ਹਜ਼ਾਰ 'ਚ ਹਰ ਇੱਕ ਬੰਦੇ ਨੂੰ, ਇਨਸਾਨ ਨੂੰ ਦੇਣਾ ਚਾਹੀਦਾ ਵਾ ਲਾਇਸੈਂਸੀ ਹਥਿਆਰ। ਵੀਡੀਓ ਸ਼ੇਅਰ ਕਰਿਓ।